ਬਿਨਾਂ ਪਾਸਪੋਰਟ ਦੇ ਅਮਰੀਕਾ ਜਾਣਾ ਹੈ, ਕੈਨੇਡਾ ਜਾਣਾ ਹੈ ਜਾਂ Dubai ਜਾਣਾ ਹੈ, ਜਿਨ੍ਹਾਂ ਜਿਨ੍ਹਾਂ Dubai ਜਾਣਾ ਹੈ, ਅੱਜ ਆ ਜਾਓ ਸਾਡੇ ਨਾਲ, ਤੁਹਾਨੂੰ ਲੈ ਕੇ ਚੱਲੇ ਆਂ Dubai ਬਿਨਾਂ ਵੀਜ਼ੇ ਤੋਂ। ਆਓ ਜੀ। ਬਿਨਾਂ ਪਾਸਪੋਰਟ ਦੇ ਅਮਰੀਕਾ ਜਾਣਾ ਹੈ, ਕੈਨੇਡਾ ਜਾਣਾ ਹੈ ਜਾਂ Dubai ਜਾਣਾ ਹੈ, ਜਿਨ੍ਹਾਂ ਜਿਨ੍ਹਾਂ Dubai ਜਾਣਾ ਹੈ, ਅੱਜ ਆ ਜਾਓ ਸਾਡੇ ਨਾਲ, ਤੁਹਾਨੂੰ ਲੈ ਕੇ ਚੱਲੇ ਆਂ Dubai ਬਿਨਾਂ ਵੀਜ਼ੇ ਤੋਂ। ਆਓ ਜੀ। ਸਭ ਨਾਲੋਂ ਪਹਿਲਾਂ ਤੁਹਾਡਾ ਇੱਥੇ ਜਿਹੜੀ ਹੈ ਚੈਕਿੰਗ ਹੈ, ਪਾਸਪੋਰਟ ਦੀ ਚੈਕਿੰਗ ਇੱਥੇ ਹੋਣੀ ਹੈ। ਪਾਸਪੋਰਟ ਕੀ ਹੈ? ਤੁਹਾਡੇ ਹੱਥ ਵਿੱਚ ਇੱਕ ਛੋਟੀ ਜਿਹੀ ਟਿਕਟ, ਵੱਡਾ ਵੱਡਾ ਪਾਸਪੋਰਟ ਨਹੀਂ, ਤੁਸੀਂ ਸਿਰਫ ਆਪਣੇ ਮੋਟਰਸਾਈਕਲ ਤੇ ਆਣਾ ਤੇ Dubai ਤੁਹਾਨੂੰ ਆਪਾਂ ਐਂਟਰ ਕਰਵਾ ਲਾਂਗੇ। ਜਲਦੀ ਜਲਦੀ ਆਓ ਜੀ, Dubai ਦੀ ਐਂਟਰੈਂਸ, ਕਿਆ ਬਾਤ ਹੈ ਜੀ। Dubai ਦੀ ਐਂਟਰੈਂਸ ਹੋ ਗਈ ਹੈ। ਤੁਹਾਨੂੰ Dubai ਵਰਗਾ ਪੂਰਾ ਨਜ਼ਾਰਾ ਜਿਹੜਾ ਅੱਜ ਜਲੰਧਰ ਸ਼ਹਿਰ ਦੇ ਵਿੱਚ ਆਪਾਂ ਦਿਖਾ ਦੇਣਾ, ਸਾਰਾ Dubai ਘੁਮਾ ਦੇਣਾ ਹੈ ਅੱਜ ਮਿੰਟੋ ਮਿੰਟੀ। Dubai ਦੇ ਵੀਜ਼ੇ ਵਾਸਤੇ ਕੋਈ ਪਾਸਪੋਰਟ ਨਹੀਂ ਚਾਹੀਦਾ। ਸਿਰਫ ਸਿਰਫ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਤੁਹਾਨੂੰ ਅਸੀਂ Dubai ਲੈ ਕੇ ਚੱਲੇ ਆ ਜੀ। ਤੁਸੀਂ ਮੇਰੇ ਪਿੱਛੇ ਸਾਰਾ Dubai ਸ਼ਹਿਰ ਦਾ ਜਿਹੜਾ ਆਨੰਦ ਹੈ ਉਹ ਲੈ ਸਕਦੇ ਹੋ ਬਿਲਕੁਲ ਫ੍ਰੀ। ਜੀ ਹਾਂ, ਕੋਈ ਪਾਸਪੋਰਟ ਨਹੀਂ, ਕੋਈ ਟਿਕਟਾਂ ਨਹੀਂ। ਆਪਣਾ ਮੋਟਰਸਾਈਕਲ ਚੱਕੋ, ਤੁਹਾਨੂੰ ਪੂਰਾ ਐਡਰੈਸ ਵੀ ਦੱਸਾਂਗੇ ਤੇ Dubai ਜਾਣਾ ਹੈ, ਸਾਡੇ ਨਾਲ ਆਇਓ। ਲਓ ਜੀ, ਹੁਣ ਤੁਹਾਨੂੰ ਆਪਾਂ Dubai ਦੇ ਅੰਦਰ ਲੈ ਕੇ ਆ ਗਏ ਆ। ਜੇ ਫਿਸ਼ ਦੇਖਣੀ ਆ, ਮੱਛੀਆਂ ਦੇਖਣੀਆਂ, ਵੱਡੀ ਵੱਡੀ ਸ਼ਾਰਕ ਦੇਖਣੀ ਆ, ਜਲ ਪਰੀਆਂ ਦੇਖਣੀਆਂ, ਇਹ ਜੇ ਸਾਰਾ ਕੁਝ ਤੁਸੀਂ ਇੱਕੋ ਜਗ੍ਹਾ ਤੇ ਦੇਖਣਾ ਤੇ ਆਓ ਸਾਡੇ ਨਾਲ, ਤੁਹਾਨੂੰ ਦਿਖਾਈਏ ਸ਼ਾਰਕ, ਵੱਡੀਆਂ ਵੱਡੀਆਂ ਮੱਛੀਆਂ। ਬਹੁਤ ਸੁੰਦਰ ਫਿਸ਼ ਜਿਹੜੀਆਂ ਸਾਨੂੰ ਸਮੁੰਦਰ ਦੀ ਗਹਿਰਾਈ ਦੇ ਵਿੱਚ ਜਾ ਕੇ ਮਿਲਦੀਆਂ ਨੇ। ਅੱਜ ਤੁਸੀਂ ਦੇਖ ਸਕਦੇ ਹੋ ਸਾਕਸ਼ਾਤ ਜ਼ਮੀਨ ਦੇ ਉੱਪਰ, ਉਹ ਜ਼ਮੀਨ ਦੇ ਉੱਪਰ ਮੱਛੀਆਂ, ਫਿਸ਼, ਰੰਗ ਬਰੰਗੀਆਂ ਫਿਸ਼ ਜਿਹੜੀਆਂ, ਉਹ ਇੱਕ ਬਹੁਤ ਖੂਬਸੂਰਤ ਨਜ਼ਾਰਾ ਜਿਹੜਾ ਕ੍ਰੀਏਟ ਕਰ ਦਿੱਤਾ ਗਿਆ ਹੈ। ਹਰ ਚੀਜ਼ ਜਿਹੜੀ ਹੈ A1 top ਆ ਜਿਹੜੀ ਇੱਥੇ ਬਣਾਈ ਹੋਈ ਹੈ। ਇੱਕ ਵਾਰੀ ਆਪਣੀ ਸਾਰੀ ਫੈਮਿਲੀ ਨਾਲ ਆਓ। ਆਹ ਦੇਖੋ ਗੋਲਡਨ ਫਿਸ਼, ਵਾਹ ਜੀ ਵਾਹ। ਤੁਹਾਨੂੰ ਬਿਲਕੁਲ ਇਸੇ ਤਰ੍ਹਾਂ ਲੱਗੂਗਾ ਕਿ ਜਿਸ ਤਰ੍ਹਾਂ ਤੁਸੀਂ ਸਮੁੰਦਰ ਦੇ ਵਿੱਚ ਆ ਗਏ ਹੋ। ਤਾਂ ਜਿਹੜੀਆਂ ਆਹ ਫਿਸ਼ ਆ, ਤੁਸੀਂ ਦੇਖ ਸਕਦੇ ਹੋ ਕਿ ਅਕਸਰ ਇਹ ਸਮੁੰਦਰਾਂ ਦੇ ਗਹਿਰਾਈ ਦੇ ਵਿੱਚ ਹੀ ਮਿਲਦੀਆਂ ਸੀ ਦੇਖਣ ਨੂੰ। ਲੇਟੈਸਟ ਫਿਸ਼, ਇਹ ਸ਼ਾਇਦ ਹੁਣ ਆਰਾਮ ਕਰ ਰਹੀਆਂ ਨੇ। ਉਹ ਵੱਡੀ ਮੱਛੀ ਆ, ਛੋਟੀ ਫਿਸ਼ ਹੈ, ਬਿਲਕੁਲ ਡਿਫਰੈਂਟ ਸਟਾਈਲ ਦੀਆਂ ਜਿਹੜੀਆਂ ਫਿਸ਼ ਹੈਗੀਆਂ ਉਹ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਖੂਬਸੂਰਤ ਨਜ਼ਾਰਾ। ਆਹਾ, ਅਕਸਰ ਤੁਸੀਂ ਫਿਲਮਾਂ ਵਿੱਚ ਦੇਖਿਆ ਹੋਣਾ ਕਿ ਜਿਹੜੀਆਂ ਜਦੋਂ ਕੋਈ ਗੋਤਾਖੋਰ ਗੋਤਾ ਲਗਾਉਂਦੇ ਨੇ, ਡਾਈਵਿੰਗ ਕਰਦੇ ਨੇ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਸ਼ ਹੈ ਉਹ ਉੱਥੇ ਦੇਖਣ ਨੂੰ ਮਿਲਦੀਆਂ ਨੇ। ਬਹੁਤ ਖੂਬਸੂਰਤ ਫਿਸ਼ ਹੈ ਜਿਹੜੀਆਂ, ਵਾਕਈ ਬਹੁਤ ਵਧੀਆ ਕਲੈਕਸ਼ਨ ਜਿਹੜੀ ਉਹ ਕੀਤੀ ਹੋਈ ਹੈ। ਦੇਖਿਆ ਹੋਣਾ YouTube ਤੇ ਜਾਂ Instagram ਤੇ ਦੇਖਿਆ ਹੋਣੀਆਂ ਯੈਲੋ ਫਿਸ਼, ਤੁਹਾਨੂੰ ਅੱਜ ਸਾਫ਼ ਇੱਥੇ ਦੇਖਣ ਨੂੰ ਮਿਲ ਜਾਣੀਆਂ ਯੈਲੋ ਫਿਸ਼। ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਜਦੋਂ ਫਿਲਮਾਂ 'ਚ ਸੀਨ ਆਉਂਦੇ ਨੇ ਤਾਂ ਉਹਦੇ ਵਿੱਚ ਵਾਟਰ ਸਨੇਕ, ਉਹ ਵਾਟਰ ਸਨੇਕ ਜੇ ਦੇਖਣੇ ਤੁਸੀਂ ਸਾਕਸ਼ਾਤ ਤਾਂ ਵਾਟਰ ਸਨੇਕ ਜਿਹੜੇ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜਾਣੇ ਆ। ਜਿਹੜਾ ਨਜ਼ਾਰਾ ਹੈ ਉਹ ਤੁਹਾਨੂੰ ਇੱਥੇ ਆ ਕੇ ਇੱਕ ਵਾਰੀ ਦੇਖਣਾ ਪੈਣਾ। ਬਹੁਤ ਖੂਬਸੂਰਤ ਨਜ਼ਾਰਾ, ਜਿਹੜੀਆਂ ਫਿਸ਼ ਦਾ ਨਜ਼ਾਰਾ ਜਾਂ ਕੁਝ ਵੀ ਹੈ, ਬਿਲਕੁਲ ਡਿਫਰੈਂਟ ਸਟਾਈਲ ਦੀਆਂ ਫਿਸ਼ ਜਿਹੜੀ ਕਲੈਕਸ਼ਨ ਹੈ ਬਹੁਤ ਹਟ ਕੇ ਤਾਂ ਬੜੀ ਡੂੰਘੇ ਗਹਿਰਾਈ ਦੇ ਵਿੱਚੋਂ ਜਾ ਕੇ ਸਮੁੰਦਰ ਵਿੱਚੋਂ ਕੱਢੀਆਂ ਹੋਈਆਂ ਆਪ ਸਭ ਵਾਸਤੇ, ਕਿਉਂਕਿ ਸਮੁੰਦਰ ਵਿੱਚ ਜਾਣਾ ਔਖਾ ਤੇ ਇਹਨਾਂ ਨੂੰ ਇੱਥੇ ਦੇਖਣਾ ਬਹੁਤ ਸੌਖਾ। ਜਿਹੜੀਆਂ ਫਿਸ਼ ਹੈ ਇਹਦਾ ਤੇ ਸਾਨੂੰ ਨਾਮ ਵੀ ਨਹੀਂ ਪਤਾ ਕਿ ਇੰਨੀ ਡਿਫਰੈਂਟ ਸਟਾਈਲ ਦੀ ਫਿਸ਼ ਹੈ। ਬਲੈਕ ਕਲਰ ਦੀ ਫਿਸ਼, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾ ਜਾਵੇ ਕਿ ਬਲੈਕ ਕਲਰ ਦੀ ਫਿਸ਼ ਸ਼ਾਇਦ ਕਿਸੇ ਨੇ ਦੇਖੀ ਹੋਵੇ। ਸਤਰੰਗੀ ਫਿਸ਼ ਜਿਹਦੇ 'ਚ ਸਾਰੇ ਰੰਗ ਨੇ, ਗੋਲਡਨ ਕਲਰ, ਸਾਰੇ ਰੰਗ ਜਿਨ੍ਹਾਂ ਨੇ ਫਿਸ਼ ਦੇ ਦੇਖਣੇ ਨੇ। ਆਹ ਦੇਖੋ ਜੀ, ਔਰੇਂਜ ਕਲਰ, ਮਲਟੀ ਕਲਰ, ਕਿਆ ਬਾਤ ਹੈ! ਇੰਨੇ ਸੋਹਣੇ ਸੋਹਣੇ ਰੰਗਾਂ ਦੀਆਂ ਫਿਸ਼ ਜਿਹੜੀਆਂ ਉਹ ਤੁਹਾਨੂੰ ਅੱਜ ਐਕਵੇਰੀਅਮ ਵਿੱਚ ਸਾਰਾ ਇੱਥੇ ਵੇਖਣ ਨੂੰ ਮਿਲ ਜਾਣਾ। ਇਦਾਂ ਦੇ ਸਮੁੰਦਰੀ ਜੀਵ ਹੈ ਜਿਹੜੇ ਅਕਸਰ ਸਮੁੰਦਰ ਦੀ ਗਹਿਰਾਈਆਂ ਦੇ ਵਿੱਚ ਹੀ ਦੇਖਣ ਨੂੰ ਮਿਲਦੇ ਆ, ਉਹ ਤੁਹਾਨੂੰ ਇਹ ਸਾਰੇ ਕਾਰਨੀਵਲ ਵਿੱਚ ਵੇਖਣ ਨੂੰ ਮਿਲਣੇ ਆ। ਇਹ Dubai, ਜਿੱਥੇ Dubai ਦਾ ਸਾਰਾ ਨਜ਼ਾਰਾ, ਵਾਕਈ ਜਿਹੜਾ ਕੁਦਰਤ ਹੈ ਇੱਥੇ ਸਾਰੀ ਦੇਖਣ ਨੂੰ ਮਿਲਦੀ ਹੈ, ਸਮੁੰਦਰ ਦੇ ਥੱਲੇ ਦੀ ਕੁਦਰਤ। ਵਾਕਈ ਜਿਹੜਾ ਸਿਡਨੀ ਅਮਰੀਕਾ ਦੇ ਵਿੱਚ ਬਣੇ ਹੋਏ ਨੇ ਫਿਸ਼ ਐਕਵੇਰੀਅਮ, ਜਿੱਥੇ ਸ਼ਾਰਕ ਆਉਂਦੀਆਂ ਨੇ, ਸਾਰਾ ਉਹ ਜਿੰਨਾ ਵੀ ਨਜ਼ਾਰਾ ਹੈ ਉਹ ਸਾਰਾ ਤੁਹਾਨੂੰ ਇਸ ਜਗ੍ਹਾ ਤੇ ਵੇਖਣ ਨੂੰ ਮਿਲਣਾ ਹੈ। ਮੇਰੇ ਤੁਹਾਨੂੰ ਦਿਖਾ ਸਕਦਾ ਕਿ ਸਾਰਾ ਜਦੋਂ ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਫਿਸ਼, ਜੀ ਹਾਂ, ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਫਿਸ਼ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸਿਰ ਦੇ ਉੱਪਰ ਵੀ ਫਿਸ਼ ਹੈ, ਦਿਖਾਇਆ ਜਾਵੇ। ਵਾਈਟ ਕਲਰ ਦੀ ਫਿਸ਼ ਹੈ, ਗੋਲਡਨ ਹੈ, ਬਲੈਕ ਹੈ, ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਫਿਸ਼, ਕਿਆ ਬਾਤ ਹੈ ਜੀ, ਕਿੰਨੀ ਲੰਮੀ ਫਿਸ਼ ਹੈ। ਓਹ ਹੋ ਹੋ, ਕਿਆ ਬਾਤ ਹੈ ਜੀ, ਪੂਰਾ ਸਮੁੰਦਰੀ ਦ੍ਰਿਸ਼। ਤੁਹਾਨੂੰ ਹੁਣ ਸਮੁੰਦਰ ਦੇ ਵਿੱਚ ਛਾਲ ਮਾਰਨ ਦੀ ਲੋੜ ਨਹੀਂ। ਫਿਸ਼ ਵਾਸਤੇ ਆਪਾਂ ਦੇਖਣਾ ਹੈ ਜੇ, ਇਹਦਾ ਨਾਮ ਤਾਂ ਸਾਨੂੰ ਪਤਾ ਹੀ ਨਹੀਂ ਕਿਹੜੀ ਫਿਸ਼ ਹੈ, ਕਿੱਦਾਂ ਦੀ ਫਿਸ਼ ਹੋਣੀ ਹੈ। ਜੇ ਤੁਸੀਂ ਸਮੁੰਦਰੀ ਨਜ਼ਾਰਾ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦਿਖਾਣਾ ਹੈ ਤਾਂ ਇੱਕ ਵਾਰੀ ਇੱਥੇ ਆ ਕੇ ਦਿਖਾਓ ਕਿ ਜਿਹੜਾ ਵੰਨ ਸਵੰਨੀਆਂ ਤੇ ਜਿਹੜਾ ਰੰਗ ਬਰੰਗੀ ਕੁਦਰਤ ਹੈ ਪਾਣੀ ਦੇ ਥੱਲੇ ਦੀ, ਸਮੁੰਦਰ ਦੇ ਥੱਲੇ ਦੀ ਗਹਿਰਾਈਆਂ।
ਤੁਸੀਂ ਵੇਖ ਸਕਦੇ ਹੋ ਬੱਕਰੀਆਂ, ਆਹ ਬੱਕਰੀ। ਬਹੁਤ ਔਖਾ ਕੰਮ ਹੁੰਦਾ ਹੈ, ਪਰ ਜੇ ਤੁਸੀਂ Dubai ਆ ਕੇ ਊਂਠ ਦਾ ਜੇ ਸਵਾਰੀ ਨਹੀਂ ਕੀਤੀ ਤਾਂ ਮਜ਼ਾ ਕੀ ਆਇਆ? ਭਾਜੀ, ਇੱਕ ਮਿੰਟ, ਵੀਡੀਓ ਬਣਾ ਲੈਣ ਦਿਓ। ਇਹ ਤੁਹਾਨੂੰ ਇਹ ਲੈਣਾ ਨਾਲ। ਜੇ ਤੁਸੀਂ Dubai ਆ ਕੇ ਊਂਠ ਦੇ ਉੱਤੇ ਨਹੀਂ ਬੈਠੇ ਤਾਂ ਫਿਰ ਫਾਇਦਾ ਕੀ? ਊਂਠ ਤੇ ਬੈਠਣ ਲੱਗੇ ਆ, ਜਲਦੀ ਜਲਦੀ ਜਿਹੜੇ ਊਂਠ ਤੇ ਬਹਿਣਾ, ਆ ਜਾਓ। ਫੌਜੀ ਊਂਠ ਹੈ, ਇਸ ਊਂਠ ਦਾ ਨਾਮ ਹੈ ਫੌਜੀ। ਡਰ ਵੀ ਲੱਗਦਾ, ਪਰ ਫੌਜੀ ਦਾ ਨਜ਼ਾਰਾ ਲਵਾਂਗੇ ਜੀ। ਫੌਜੀ ਸਾਹਿਬ, ਲਾਜ ਰੱਖ ਲਿਓ। ਊਂਠ, ਉਹ ਤੇਰੀ, ਊਂਠ ਦਾ ਨਜ਼ਾਰਾ, ਰੇਗਿਸਤਾਨ ਦਾ ਨਜ਼ਾਰਾ ਤੇ Dubai ਦਾ ਨਜ਼ਾਰਾ। ਉਹ ਤੇਰੀ, ਉਹ ਬੱਲੇ ਬੱਲੇ, ਕਿਆ ਬਾਤ ਹੈ ਜੀ। ਊਂਠ ਦੇ ਬੈਠਣ ਦਾ ਨਜ਼ਾਰਾ ਜਿਹੜਾ ਵੱਖਰਾ ਹੀ ਹੈ। ਜਿਨ੍ਹਾਂ ਜਿਨ੍ਹਾਂ ਨੇ ਆਣਾ, ਇਹਦੇ ਊਂਠ ਤੇ ਆ ਕੇ ਕੋਈ ਸਵਾਰੀ ਕਰਿਓ, ਕਿਉਂਕਿ ਜੇ ਪੂਰਾ ਨਜ਼ਾਰਾ ਤੁਸੀਂ Dubai ਦਾ ਲੈਣਾ ਨਾ, ਤਾਂ ਆਹ ਫੌਜੀ ਉੱਤੇ ਆਣਾ ਜੇ ਕੋਈ ਜ਼ਰੂਰ ਲਈਓ ਜੀ। ਬੱਚਿਆਂ ਦੇ ਝੂਲੇ, ਸਾਰਾ ਕੁਝ ਫਨ ਹੈ, ਇੰਜੋਏ ਹੈ। ਬੱਚਿਆਂ ਦੇ ਝੂਲੇ ਵੀ ਤੁਹਾਨੂੰ ਦਿਖਾ ਦਈਏ ਕਿ ਬੱਚਿਆਂ ਦੇ ਝੂਲੇ ਵੀ। ਹਰ ਝੂਲਾ ਤੁਹਾਡੇ ਬਚਪਨ ਦੀ ਤੁਹਾਨੂੰ ਵਾਪਸ ਯਾਦ ਦਿਵਾਊਗਾ। ਆਪਣੇ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਇੱਕ ਵਾਰੀ ਮੇਲਾ ਦੇਖਣ ਆਓ ਤੇ ਇੰਜੋਏ ਕਰੋ। ਬੱਚਿਆਂ ਦਾ ਜਾਦੂ, ਵੱਡਿਆਂ ਦਾ ਜਾਦੂ, ਜਿਹੜਾ ਜਾਦੂ ਹੈ, ਮੇਲਾ ਤੇ ਜਾਦੂ ਦੇ ਨਾਲ ਚੰਗਾ ਲੱਗਦਾ ਹੈ। ਸਾਰਾ ਜਾਦੂ ਇੱਥੇ ਚੱਲ ਰਿਹਾ। ਮੇਲੇ ਵਿੱਚ ਘੁੰਮ ਘੁੰਮ ਕੇ ਥੱਕ ਗਏ ਹੋ, ਸ਼ਾਪਿੰਗ ਕਰਨਾ ਦਿਲ ਕਰ ਰਿਹਾ ਹੈ, ਤਾਂ ਸ਼ਾਪਿੰਗ ਜਿਹੜੀ ਉਹ ਵੀ ਤੁਹਾਨੂੰ ਹੋ ਜਾਣੀ ਹੈ। ਤੁਸੀਂ ਦੇਖ ਲਓ ਕਿ ਸਾਰਾ ਜਿਹੜੇ ਆ 100-100 ਰੁਪਏ ਦੇ ਇਹ ਟੋਪ ਵੀ ਮੇਲੇ ਵਿੱਚ ਲੱਗੇ ਨੇ। ਜਹਾਜ਼ ਤੇ, ਐਰੋਪਲੇਨ ਤੇ, ਤੇ ਤੁਸੀਂ ਜਦੋਂ ਜਿੱਥੇ ਮਰਜ਼ੀ ਬਹਿਣਾ, ਤੁਹਾਡਾ ਸਾਰਿਆਂ ਵਾਸਤੇ ਆਪਣਾ ਆਪਣਾ ਜਿਹੜਾ ਐਰੋਪਲੇਨ ਹੈ ਉਹ ਤਿਆਰ ਹੋ ਗਿਆ ਹੈ। ਜਿਹਨੇ ਮੋਵ, ਯੈਲੋ, ਲਾਲ, ਗ੍ਰੀਨ, ਪੀਲਾ, ਜਿਹੜਾ ਵੀ ਆਪਣਾ ਆਪਣਾ ਐਰੋਪਲੇਨ ਲੈਣਾ, ਇੱਥੋਂ ਲੈ ਕੇ ਉਡਾਨ ਭਰ ਸਕਦਾ ਤੇ Dubai ਤੋਂ ਜਲੰਧਰ ਤੇ ਜਲੰਧਰ ਤੋਂ Dubai ਰੋਜ਼ ਅਪ ਡਾਊਨ ਕਰ ਸਕਦਾ ਜੀ। ਖਾਣ ਦੀਆਂ ਵੈਰਾਈਟੀਆਂ ਦੇਖੀਏ, ਸਵੀਟ ਕੋਰਨ, ਉਹ ਹਾਂ, ਆਹ ਦੇਖੋ ਜੀ ਪਹਿਲਾਂ ਸਵੀਟ ਕੋਰਨ। ਜੇ ਬਚਪਨ ਵਿੱਚ ਤੁਸੀਂ ਬਰਫ਼ ਵਾਲੇ ਗੋਲੇ ਖਾਧੇ ਆ ਤਾਂ ਉਹਨਾਂ ਦਾ ਫਿਰ ਦੁਬਾਰਾ ਤੋਂ ਨਜ਼ਾਰਾ ਤੁਹਾਨੂੰ, ਕਿਉਂਕਿ ਆਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਨੇ, ਬਰਫ਼ ਵਾਲੇ ਗੋਲੇ, ਕਿਉਂਕਿ ਆਈਸਕ੍ਰੀਮ ਨੇ ਜਗ੍ਹਾ ਲੈ ਲਈ, ਕੁਲਫੀਆਂ ਨੇ ਜਗ੍ਹਾ ਲੈ ਲਈ, ਤਾਂ ਜਿਹੜਾ ਬਰਫ਼ ਵਾਲੇ ਗੋਲੇ ਹੈ ਉਹਦੀ ਫਿਰ ਯਾਦਗਿਰੀ ਦੇ ਦਵਾਉਂਦੀ ਹੈ ਤੁਹਾਨੂੰ। ਇਸ ਮੇਲੇ ਵਿੱਚ ਆ ਕੇ ਉਹ ਬਰਫ਼ ਦੇ ਗੋਲੇ ਤੁਹਾਨੂੰ ਖਾਣ ਨੂੰ ਮਿਲ ਜਾਣੇ ਆ, ਰੰਗ ਬਰੰਗੇ, ਲਾਲ, ਪੀਲੇ, ਨੀਲੇ, ਹਰੇ, ਸਾਰੇ ਹੀ। ਮੋਮੋ ਖਾਣੇ ਆ, ਸਪਰਿੰਗ ਰੋਲ ਖਾਣੇ ਆ, ਸਵੀਟ ਕੋਰਨ ਖਾਣੇ ਆ, ਜੋ ਜੋ ਖਾਣਾ ਤੁਸੀਂ, ਤੁਹਾਨੂੰ ਸਾਰਾ ਇਸ ਮੇਲੇ ਦੇ ਵਿੱਚ ਮਿਲ ਜਾਣਾ ਹੈ। ਤੁਸੀਂ ਫਟਾਫਟ ਹੁਣ ਬਸ ਸੋਚਣਾ ਨਹੀਂ, ਆਪਣੀ ਫੈਮਿਲੀ ਨਾਲ ਫਟਾਫਟ ਆ ਜਾਣਾ। ਵਾਹ ਜੀ ਵਾਹ, ਸ਼ੇਕ ਦੇਖੋ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ, Dubai ਦਾ ਨਜ਼ਾਰਾ ਕਿੱਦਾਂ ਦਾ?
ਸਹੀ ਹੈ ਜੀ, ਬਹੁਤ ਸਹੀ ਹੈ।
Dubai ਦੀ ਪੂਰੀ ਫੀਲਿੰਗ ਹੈ?
ਓਕੇ ਰਿਪੋਰਟ ਪੂਰੀ।
ਹਾਂਜੀ ਭਈਆ, ਕੀ ਕਹਿਣਾ ਚਾਹੋਗੇ?
ਪੇਟੀਐਮ ਗੂਗਲ ਪੇ ਹੈ ਨਹੀਂ, ਬਾਕੀ ਠੀਕ ਹੈ। ਇਹ ਕੰਮ ਖੋਲ ਦੇ ਇੱਥੇ ਲਿਆ ਕੇ।
ਸਰ, ਕਿੱਦਾਂ ਦਾ ਫੀਲ ਹੋ ਰਿਹਾ ਜੀ Dubai ਆ ਕੇ ਜੀ?
ਬਹੁਤ ਵਧੀਆ ਜੀ, ਲੱਗ ਹੀ ਨਹੀਂ ਰਿਹਾ ਕਿ ਅਸੀਂ ਜਲੰਧਰ ਖੜੇ ਹਾਂ, ਇੱਦਾਂ ਲੱਗ ਰਿਹਾ ਅਸੀਂ Dubai ਖੜੇ ਹਾਂ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਬੱਲੇ ਬੱਲੇ ਆ, ਬਹੁਤ thanks.
ਤੁਸੀਂ ਇਮੋਸ਼ਨ ਵਾਲਾ ਤਾਂ ਚੱਕ ਦਿਓ ਫਿਰ ਇੱਕ ਵਾਰੀ।
ਲੈ ਮੁੱਚ ਗਈ ਤੇ ਕੁਛ ਨਹੀਂ।
ਆ ਕੀ ਬਾਤ ਹੈ ਜੀ। ਤੇ ਮੈਨੂੰ ਤੁਹਾਡੇ ਯਾਰ ਦੋਸਤ ਦੱਸ ਕੇ ਤੁਸੀਂ ਬਹੁਤ ਸੋਹਣਾ ਗਾਉਂਦੇ ਵੀ ਹੋ ਤਾਂ ਸ਼ੇਰੋ ਸ਼ਾਇਰੀ ਵੀ ਕਰਦੇ ਹੋ।
ਹਾਂਜੀ, ਮਾੜਾ ਮੋਟਾ ਗਾ ਲਈਦਾ ਜੀ।
ਕੁਛ ਹੋ ਜਾਏ ਜੀ ਸ਼ੇਰ।
ਠੀਕ ਹੈ ਜੀ। ਤੇਰੇ ਨਾਲ ਕੀ ਯਾਰੀ ਪੈ ਗਈ, ਦੁਨੀਆ ਪਿੱਛੇ ਸਾਰੀ ਪੈ ਗਈ। ਹੋਰਾਂ ਦੇ ਨਾਲ ਹੱਸ ਹੱਸ ਗੱਲਾਂ, ਸਾਡੇ ਵਰੀ ਬਿਮਾਰੀ ਪੈ ਗਈ।
ਆਹਾ।
ਹੋ ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਦਿਲ ਦਿੱਤਾ ਫਿਰ ਢਿੱਲ ਨਾ ਦਿੰਦੇ। ਤੇਰੀ ਜਗ੍ਹਾ ਕੋਈ ਹੋਰ ਜੇ ਹੁੰਦਾ, ਬਈ ਕਸਮ ਖੁਦਾ ਦੀ ਛਿੱਲ ਨਾ ਦਿੰਦੇ। ਜਿਹਦੇ ਨਾਲ ਵੀ ਵਾਹ ਪਿਆ ਏ, ਓਹੀਓ ਲਾਉਂਦਾ ਦਾਅ ਪਿਆ ਏ। ਡੰਗਰ ਵੀ ਤਾਂ ਉਧਰ ਗਏ ਨੇ ਜਿੱਧਰ ਬਹੁਤਾ ਘਾਹ ਪਿਆ ਏ।
ਓਹੋ ਹੋ ਹੋ।
ਇੱਕ ਸੱਜਣ ਨਹੀਂ ਸਾਂਭਿਆ ਜਾਂਦਾ, ਤੇ ਉਧਰ ਗੋਗਿਆ ਗਾਹ ਪਿਆ ਏ। ਸਾਡਾ ਛੱਲਾ ਮੋੜ ਦੇ, ਸਾਨੂੰ ਤੇਰਾ ਛੱਲਾ ਆ ਪਿਆ ਏ।
ਕਿਆ ਬਾਤ ਹੈ, ਇੰਨੀ ਖੂਬਸੂਰਤ ਸ਼ਾਇਰੀ। ਇੱਧਰ ਭਾਜੀ, ਤੁਹਾਡੀ ਦੋਸਤੀ ਦੀ ਮਿਸਾਲ ਕਾਇਮ ਹੋ ਗਈ ਹੈ, ਤ੍ਰਿਗੜੀ ਬਣ ਗਈ ਤੁਹਾਡੀ ਦੋਨਾਂ ਤਿੰਨਾਂ ਦੀ।
ਹਾਂਜੀ।
ਟ੍ਰਾਈਪੋਡ, क्या कहना चाहते हो आप? ਹਿੰਦੀ ਕਿ ਪੰਜਾਬੀ ਚਲੇਗੀ?
ਪੰਜਾਬੀ, ਪੰਜਾਬੀ।
ਤਾਂ ਮੁੰਡੇ ਨੇ, ਤੁਹਾਡੇ ਫਰੈਂਡ ਨੇ ਬਹੁਤ ਸੋਹਣਾ ਗਾਣਾ ਗਾਇਆ।
ਹਾਂਜੀ।
ਤੁਸੀਂ ਇਹਨਾਂ ਸਕੂਲ ਟਾਈਮ ਤੋਂ ਗਾਣਾ ਸੁਣਦੇ ਪਏ ਹੋ ਕਿ ਕਦੋਂ ਸੁਣਦੇ ਪਏ ਹੋ?
ਸਕੂਲ ਟਾਈਮ ਤੋਂ ਸੁਣ ਰਿਹਾ ਜੀ।
ਹਾਂਜੀ।
10th ਤੋਂ ਸੁਣ ਰਿਹਾ, ਬਹੁਤ ਸੋਹਣਾ ਗਾਣਾ।
ਤੁਸੀਂ ਵੀ ਗੁੰਗੁਣਾਇਆ ਕਦੀ?
ਨਹੀਂ, ਨਹੀਂ, ਮੈਂ ਨਹੀਂ, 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 ਕਦੀ ਨਹੀਂ।
ਬਾਥਰੂਮ ਵਿੱਚ ਅੰਦਰ? Dubai ਸ਼ਹਿਰ ਦੇ ਵਿੱਚ ਆ ਗਏ ਆ। ਮੇਰੇ ਪਿੱਛੇ ਬੁਰਜ ਖਲੀਫਾ ਹੈ, ਲੰਡਨ ਟਾਵਰ ਹੈ, ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ। Dubai ਜਾਵਾਂਗੇ ਤੇ ਤੁਹਾਨੂੰ ਦੱਸਾਂਗੇ ਨਾਮ, ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸਣੇ ਨੇ, ਕਿਉਂਕਿ ਤੁਸੀਂ Dubai ਗਏ ਹੋ ਤਾਂ ਪਿੱਛੇ ਸਾਨੂੰ ਸਾਰੀਆਂ ਬਿਲਡਿੰਗਾਂ ਦੇ ਨਾਮ ਦੱਸਣੇ ਨੇ। ਬੁਰਜ ਖਲੀਫਾ ਉਹ ਟੌਪ ਤੇ ਮੇਰਾ ਫਲੋਰ ਵੀ ਹੈਗਾ ਬੁਰਜ ਖਲੀਫਾ ਦੇ। ਤੇ ਹੁਣ ਸਾਡੇ ਨਾਲ ਸਿੰਘ ਸਾਹਿਬ ਜੁੜ ਗਏ ਨੇ ਤੇ ਭੋਲਾ ਛਾਬੜਾ ਜੀ, ਸਮਾਜ ਸੇਵਕ, ਹਰ ਸਮਾਜ ਦੀ ਐਕਟੀਵਿਟੀ 'ਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਦਿੰਦੇ ਨੇ। ਭੋਲਾ ਛਾਬੜਾ ਜੀ, ਪਹਿਲਾਂ ਤੁਹਾਡਾ welcome ਕਰਦੇ ਆ ਜੀ RS24 channel ਤੇ ਜੀ।
Thank you ਜੀ, ਵੈਰੀ ਵੈਰੀ thank you.
ਤੇ ਭੋਲਾ ਛਾਬੜਾ ਜੀ, ਤੁਸੀਂ ਅੱਜ ਸਮਾਜ ਸੇਵਾ ਤੇ ਕਰਦੇ ਹੀ ਹੋ, ਅੱਜ Dubai ਘੁੰਮਣ ਆਏ ਹੋ, ਕਿੱਦਾਂ ਦਾ ਫੀਲ ਆ ਰਿਹਾ ਜੀ?
ਬਹੁਤ ਅੱਛਾ ਆ ਰਿਹਾ ਜੀ, ਲੋਕੀ ਬਹੁਤ ਫਨ ਕਰ ਰਹੇ ਨੇ ਬੜਾ ਇੰਜੋਏ ਕਰ ਰਿਹਾ।
ਜੀ। ਜੀ।
ਜਿਹੜੇ ਨਹੀਂ ਵੀ ਉੱਥੇ ਗਏ, ਉਹ ਇਹ ਚੀਜ਼ਾਂ ਦੇਖ ਕੇ ਉੱਥੇ ਜ਼ਰੂਰ ਜਾਣਗੇ ਇੱਕ ਵਾਰੀ।
ਕਿਆ ਬਾਤ ਹੈ ਜੀ।
ਬਿਲਕੁਲ ਜ਼ਰੂਰ ਜਾਣਗੇ। ਤੇ ਬੱਚੇ ਬਹੁਤ ਖੁਸ਼ ਹੋ ਰਹੇ ਨੇ, ਬਹੁਤ ਫਨ ਕਰ ਰਹੇ ਨੇ।
ਜੀ।
ਬੜਾ ਅੱਛਾ ਲੱਗ ਰਿਹਾ।
ਤੇ ਤਾਂ ਆਪਾਂ ਦੇਖਦੇ ਤੁਸੀਂ ਤੁਹਾਡੇ ਦੋਨੇ ਸ਼ਹਿਜ਼ਾਦੇ ਵੀ ਨਾਲ ਆਏ ਨੇ।
ਬਿਲਕੁਲ।
ਕੀ ਨਾਮ ਤੁਹਾਡਾ ਜੀ?
ਅਚਿੰਤਪਾਲ ਸਿੰਘ।
ਅਜੀਤਪਾਲ ਸਿੰਘ।
ਹਾਂਜੀ।
आपका क्या नाम है जी?
ਅਗਮਪ੍ਰੀਤ ਸਿੰਘ।
ਅਗਮਪ੍ਰੀਤ ਸਿੰਘ।
ਤੁਮੇ ਪਾਪਾ ਜ਼ਿਆਦਾ ਪਿਆਰ ਕਰਦੇ ਕਿ ਇਹਨੂੰ ਕਰਦੇ ਨੇ?
ਇਕੁਅਲੀ ਕਰਦੇ ਹੈਗੇ ਆ।
ਇਕੁਅਲ ਕਰਦੇ ਆ।
ਕੰਡੀਸ਼ਨ ਤੇ ਡਿਪੈਂਡ ਕਰਦਾ ਹੈ।
ਕਿਹਨੇ ਸ਼ਰਾਰਤਾਂ ਜ਼ਿਆਦਾ ਕੀਤੀਆਂ ਨੇ?
<laughs> ਮੈਂ ਹੀ ਕੀਤੀਆਂ ਨੇ ਤੇ ਕੁੱਟ ਵੀ ਮੈਂ ਹੀ ਜ਼ਿਆਦਾ ਖਾਈ ਹੈ।
ਲਓ ਜੀ।
ਇਹਨਾਂ ਦੇ ਕਹਿਣ ਤੇ ਹੀ ਮੈਂ ਇੱਥੇ ਆਇਆ।
ਕਿਆ ਬਾਤ ਹੈ ਜੀ! ਇੱਕ ਪਿਓ ਦਾ ਪਿਆਰ ਹੀ ਹੁੰਦਾ ਹੈ, ਪਿਓ ਦੇ ਸਿਰ ਤੇ ਰਾਜ ਹੁੰਦੇ ਸਾਰੇ। ਜੇ ਕਹਿੰਦਾ ਬਾਪੂ ਸਾਡਾ ਸਿਰ ਤੇ ਹੈ ਤੇ ਸਾਨੂੰ ਕਿਸੇ ਚੀਜ਼ ਦੀ ਫਿਕਰ ਹੀ ਕੋਈ ਨਹੀਂ। ਅੱਜ ਭੋਲਾ ਛਾਬੜਾ ਸਾਡੇ ਨਾਲ ਇੱਥੇ ਸ਼ਾਮਿਲ ਹੋਏ ਨੇ। ਬੜੇ ਮਾਣ ਤੇ ਗਰਵ ਵਾਲੀ ਗੱਲ ਹੈ, ਕਿਉਂਕਿ ਸਮਾਜ ਸੇਵਾ ਦੇ ਕੰਮ 'ਚ ਕਿਸੇ ਨੂੰ ਵੀ ਕਿਤੇ ਵੀ ਕੋਈ ਲੋੜ ਪੈਂਦੀ ਹੈ, ਔਕੜ ਪੈਂਦੀ ਹੈ, ਤਾਂ ਭੋਲਾ ਛਾਬੜਾ ਜੀ ਉੱਥੇ ਖੜੇ ਹੁੰਦੇ ਨੇ।
ਬਸ ਰੱਬ ਦੀ ਦਇਆ ਨਾਲ ਹੀ ਹੈ ਜੀ। ਜਿੰਨੀ ਦੇਰ ਪ੍ਰਮਾਤਮਾ ਹਿੰਮਤ ਬਖਸ਼ੇਗਾ, ਸਮਾਜ ਸੇਵਾ ਕਰਦੇ ਰਵਾਂਗੇ। ਕਿਸੇ ਨੂੰ ਦੁੱਖ ਸੁੱਖ ਦੀ ਲੋੜ ਹੋਏਗੀ, ਜਿੰਨੇ ਜੋਗੇ ਹੈਗੇ ਆ ਉਹਨਾਂ ਨਾਲ ਖੜਾਂਗੇ, ਉਹਨਾਂ ਦੇ ਕੰਮ ਆਵਾਂਗੇ।
ਕਿਆ ਬਾਤ!
ਇਹੋ ਕੁਝ ਹੀ ਜਾਣਾ ਨਾਲ, ਹੋਰ ਕੁਝ ਨਹੀਂ ਜਾਣਾ, ਬਸ ਇਹੀ ਹੈ।
ਲੋ ਜੀ, ਇਹ ਹਨ ਸਾਡੇ ਨਾਲ ਭੋਲਾ ਛਾਬੜਾ ਜੀ, ਜਿਹੜੇ Dubai ਘੁੰਮਦੇ ਘੁੰਮਦੇ ਸਾਨੂੰ ਲੱਭੇ ਸੀ ਇੱਥੇ। ਤੇ ਤੁਸੀਂ ਵੀ ਆਪਣੀਆਂ ਫੈਮਲੀਆਂ ਦੇ ਨਾਲ ਆਓ। ਆਹ ਸਾਰਾ Dubai ਦਾ ਨਜ਼ਾਰਾ ਜਿਹੜਾ ਤੁਹਾਡੇ ਵਾਸਤੇ ਤਿਆਰ ਬਰ ਤਿਆਰ ਪੜਿਆ ਹੈ। ਆਹ ਸਾਨੂੰ ਤੁਸੀਂ ਕਮੈਂਟਾਂ ਵਿੱਚ ਨਾਂ ਦੱਸ ਦੇਣੇ ਨੇ, ਇਹ ਬੁਰਜ ਖਲੀਫਾ ਹੈ, ਇਹ ਆਹ ਬਿਲਡਿੰਗ ਦਾ ਨਾਮ ਹੈ, ਉਹ ਬਿਲਡਿੰਗ ਦਾ ਨਾਮ ਹੈ, ਪਰ ਜਿਹੜਾ ਸਾਡਾ ਹੈਗਾ ਇਹ ਟੌਪ ਤੇ ਫਲੋਰ ਹੈਗਾ, ਉਹ ਬੁਰਜ ਖਲੀਫਾ ਵਿੱਚ ਹੀ ਹੈਗਾ। ਇੱਕ ਸ਼ਾਹਰੁਖ ਖਾਨ ਦਾ ਮੇਰੇ ਸਾਈਡ ਤੇ ਹੈਗਾ, ਇੱਕ
ਫਲੈਟ, ਦੋ ਫਲੈਟ, ਇੱਕ ਤੁਹਾਡਾ ਤੇ ਇੱਕ ਮੇਰਾ।
ਇੱਕ ਭੋਲਾ ਛਾਬੜਾ ਜੀ ਦਾ ਹੈਗਾ, ਇੱਕ ਮੇਰਾ ਹੈਗਾ ਤੇ ਇੱਕ ਸ਼ਾਹਰੁਖ ਖਾਨ ਜੀ ਦਾ ਹੈਗਾ। ਲਓ ਜੀ, ਤੁਹਾਨੂੰ ਜਲੰਧਰ ਵਿੱਚ Dubai ਦਾ ਨਜ਼ਾਰਾ ਜਿਹੜਾ ਅਸੀਂ ਸਾਰਾ ਦਿਖਾ ਦਿੱਤਾ ਹੈ, ਜਲੰਧਰ ਵਿੱਚ Dubai ਦਾ ਨਜ਼ਾਰਾ। ਪਰ ਜਿਨ੍ਹਾਂ ਨੇ ਇਹਨੂੰ ਆਰਗੇਨਾਈਜ਼ ਕੀਤਾ ਹੈ, Dubai ਸ਼ਹਿਰ ਨੂੰ ਜਲੰਧਰ ਵਿੱਚ ਲੈ ਕੇ ਆਏ ਨੇ, ਕਿੰਨੀ ਮਿਹਨਤ ਲਾਈ ਹੈ ਤੁਹਾਡੀ, ਉਹਨਾਂ ਨਾਲ ਆਪਾਂ ਗੱਲਬਾਤ ਕਰਵਾਉਂਦੇ ਹਾਂ ਜੀ। ਜੀ ਨਮਸਕਾਰ ਜੀ। ਸਰ, ਕਿੰਨੀ ਕੁ ਮਿਹਨਤ ਲੱਗੀ ਇੱਥੇ Dubai ਨੂੰ ਇੱਥੇ ਤੱਕ ਲੈ ਕੇ ਆਂਦੇ ਆ ਜੀ?
ਸਰ, ਬਹੁਤ ਮਿਹਨਤ ਲੱਗਦੀ ਹੈ। ਲੋਡਿੰਗਸ ਵਗੈਰਾ, ਸਾਰਾ ਸਟਰਕਚਰ ਬਣਵਾਈਦਾ, ਉਹਨੂੰ ਪੂਰਾ ਕ੍ਰੀਏਟਿਵ ਕਰੀਦਾ। ਉੱਥੇ ਜਾ ਕੇ ਸਾਰੇ ਡਿਜ਼ਾਈਨਸ ਲੈ ਕੇ ਆਈਦੇ, ਇੱਥੋਂ ਕਾਰੀਗਰਾਂ ਨੂੰ ਨਾਲ ਲੈ ਕੇ ਜਾਣਾ ਪੈਂਦਾ ਹੈ। ਫਿਰ ਇੱਥੇ ਆ ਕੇ ਸੇਮ ਉਹ ਡਿਜ਼ਾਈਨਸ ਬਣਵਾਣੇ।
ਕਿਆ ਬਾਤ ਹੈ!
ਪੂਰੀ ਚੀਜ਼ਾਂ ਨੂੰ, ਸਭ ਚੀਜ਼ਾਂ ਨੂੰ ਦੇਖਣਾ, ਫਿਸ਼ ਨਾਲ ਆਰਗੇਨਾਈਜ਼ ਕਰਨਾ। ਬਾਹਰਲੇ ਸ਼ਹਿਰਾਂ ਚੋਂ ਜਿੱਦਾਂ ਹੁਣ ਆਪਣੇ ਫਲਾਈਟਸ ਦੇ ਵਿੱਚ ਫਿਸ਼ਿਸ ਆ ਰਹੀਆਂ, ਕਿਸਾਨ ਅੰਦੋਲਨ ਦੇ ਕਾਰਨ ਉਹਦਾ ਵੀ ਖਰਚਾ ਹੋਰ ਵੀ ਜ਼ਿਆਦਾ ਪੈ ਰਿਹਾ।
ਹਾਂ, ਬਿਲਕੁਲ। ਜੀ, ਜੀ।
ਅੱਗੇ ਦਿੱਲੀ ਤੋਂ ਅਸੀਂ ਲੋਕਲ ਟਰਾਂਸਪੋਰਟ ਤੇ ਲੈ ਕੇ ਆਉਂਦੇ ਸੀਗੇ, ਹੁਣ ਜਿੱਦਾਂ ਉਹਦੇ ਕਾਰਨ ਆਪਾਂ ਨੂੰ ਸਾਰਾ ਅੰਮ੍ਰਿਤਸਰ ਫਲਾਈਟਸ 'ਤੇ ਲੈ ਕੇ ਆ ਰਿਹਾ, ਫਿਰ ਉੱਥੋਂ ਦੀ ਟਰਾਂਸਪੋਰਟ ਹੋ ਕੇ ਆ ਰਹੀ ਹੈ। ਕਿ ਅਸੀਂ ਇੱਕ ਲੋਕਾਂ ਨੂੰ ਹਰ ਸਾਲ ਇੱਕ ਨਵੀਂ ਚੀਜ਼ ਦਿੰਦੇ ਆ। ਇਸ ਵਾਰੀ ਲੋਕਾਂ ਵਾਸਤੇ Dubai ਸਿਟੀ ਤੇ ਫਿਸ਼ ਕਾਰਨੀਵਲ ਲੈ ਕੇ ਆਏ ਆ। ਲਾਰਜੈਸਟ ਫਿਸ਼ ਕਾਰਨੀਵਲ ਹੈ, ਜੋ ਕਿ ਲੋਕਾਂ ਦੇ ਲੋਕ ਰੂਬਰੂ ਕਰਦੇ ਆ ਤੇ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਤੇ ਭਈਆ, ਇੱਕ ਲੋਕੇਸ਼ਨ ਤੇ ਕੋਈ ਪ੍ਰੋਪਰ ਦਾ ਐਡਰੈਸ ਦੱਸ ਦਿਓ ਜੀ ਸਾਰਾ।
ਨਕੋਦਰ ਚੌਂਕ ਦੇ ਨਾਲ ਲਾਇਲਪੁਰ ਖਾਲਸਾ ਸਕੂਲ ਸਰ, ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ, ਸੰਡੇ ਵਾਲੇ ਦਿਨ ਸਵੇਰੇ 11 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ। ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਵੱਧ ਚੜ੍ਹ ਕੇ ਇਸ ਦੀ ਆ ਕੇ ਦਰਸ਼ਨ ਮਾਣੋ।
ਤੁਹਾਨੂੰ ਦੱਸ ਦਈਏ ਕਿ ਡਾਕਟਰ BR Ambedkar ਚੌਂਕ, ਜੀ ਹਾਂ, ਡਾਕਟਰ BR Ambedkar ਚੌਂਕ ਦੇ ਨਾਲ ਬਿਲਕੁਲ ਨਾਲ ਖਾਲਸਾ ਸਕੂਲ, ਖਾਲਸਾ ਸਕੂਲ ਦੀ ਜਿਹੜੀ ਗਰਾਊਂਡ ਹੈ, ਉੱਥੇ ਜਿਹੜਾ ਐਡਾ ਵੱਡਾ ਕਾਰਨੀਵਲ ਲੱਗਾ ਹੋਇਆ ਹੈ, ਜਿਹਦੇ ਵਿੱਚ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਫਿਸ਼ ਦਿਖਾਈਆਂ ਗਈਆਂ, ਤੁਹਾਨੂੰ Dubai ਦਾ ਪੂਰਾ ਸੀਨ ਦਿਖਾਇਆ ਗਿਆ, ਫਿਸ਼, ਘੋੜੇ, ਹਾਥੀ, ਸਾਰਾ ਕੁਝ ਤੁਹਾਨੂੰ ਇੱਕੋ ਜਗ੍ਹਾ ਤੇ, ਇੱਕੋ ਪਲੇਟਫਾਰਮ ਤੇ ਮਿਲਣਾ ਹੈ। ਜਲਦੀ ਜਲਦੀ ਆਓ ਤੇ ਜਲਦੀ ਜਲਦੀ ਇਹਦਾ ਇੰਜੋਏ ਕਰੋ।